ਖਬਰ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਸ ਸਮੇਂ ਐਲਾਨ ਜੋ ਸਾਹਮਣੇ ਆ ਗਿਆ ਹੈ ਕਿ ਹੁਣ ਬਾਜ਼ਾਰ ਜਿਹੜੇ ਨੇ ਸ਼ਾਮ 5 ਵਜੇ ਬੰਦ ਕੀਤੇ ਜਾਣਗੇ ਤੇ ਉਸ ਤੋਂ ਬਾਅਦ 6 ਵਜੇ ਤੋਂ ਲੈ ਕੇ, ਯਾਨੀ ਕਿ 5 ਵਜੇ ਬਾਜ਼ਾਰ ਬੰਦ ਹੋਣ ਦਾ ਐਲਾਨ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਰਾ Blackout, ਯਾਨੀ ਕਿ 12 ਘੰਟੇ ਦਾ Blackout ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। 5 ਵਜੇ ਤੋਂ ਬਾਅਦ ਬਾਜ਼ਾਰ ਬੰਦ ਹੋਣਗੇ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜਿਹੜਾ Blackout ਦਾ ਨੋਟਿਸ ਜਾਰੀ ਹੋ ਗਿਆ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਸਾਂਝੀ ਕਰ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੀਤੀ ਰਾਤ, ਯਾਨੀ ਕਿ ਜੇਕਰ ਕੱਲ ਰਾਤ ਦੀ ਗੱਲ ਕਰ ਲਈਏ, ਕੱਲ ਰਾਤ ਪਾਕਿਸਤਾਨ ਦੇ ਵੱਲੋਂ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮਿਸਾਈਲ ਤੇ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਦੇ ਵਿੱਚ ਪਠਾਨਕੋਟ, ਜੰਮੂ, ਉਧਮਪੁਰ ਹੋ ਗਿਆ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਸੀ, ਲੇਕਿਨ ਸਾਡੀ ਭਾਰਤੀ ਸੈਨਾ ਦੇ ਵੱਲੋਂ, ਭਾਰਤੀ ਫੋਰਸਿਸ ਦੇ ਵੱਲੋਂ ਉਹਨਾਂ ਦੇ ਇਹਨਾਂ ਸਾਰੇ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ ਸੀਗਾ। ਲੇਕਿਨ ਇਸੇ ਦੇ ਚੱਲਦੇ ਹੁਣ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਜੈਸਲਮੇਰ ਪ੍ਰਸ਼ਾਸਨ ਦੇ ਵੱਲੋਂ ਕਿ ਜੈਸਲਮੇਰ ਦੇ ਵਿੱਚ 5 ਵਜੇ ਤੋਂ ਬਾਅਦ ਬਾਜ਼ਾਰ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣਗੇ ਤੇ 6 ਵਜੇ ਤੋਂ ਲੈ ਕੇ, ਯਾਨੀ ਕਿ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ Blackout ਦਾ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਨਾਲ ਦੀ ਨਾਲ ਜਿੰਨੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ, ਕਿਉਂਕਿ ਬੀਤੀ ਰਾਤ ਵੀ Blackout ਕੀਤਾ ਗਿਆ ਸੀਗਾ। ਭਾਰਤ ਦੇ ਕਈ ਸੂਬਿਆਂ ਦੇ ਵਿੱਚ ਅਚਨਚੇਤ ਇੱਕ ਆਰਡਰ ਆਉਂਦਾ ਹੈ ਡਿਪਟੀ ਕਮਿਸ਼ਨਰ, ਜਿੰਨੇ ਵੀ ਸ਼ਹਿਰਾਂ ਦੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਆਉਂਦਾ ਹੈ, ਕਿਉਂਕਿ ਜਦੋਂ ਬੀਤੀ ਰਾਤ ਇੱਕ ਅਚਨਚੇਤ ਹਮਲਾ ਕਹਿ ਲਓ ਕਿ ਪਾਕਿਸਤਾਨ ਦੇ ਵੱਲੋਂ ਕੀਤਾ ਜਾਂਦਾ ਹੈ, ਡਰੋਨ ਮਿਸਾਈਲਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਕਈ ਜਗ੍ਹਾ ਤੇ ਮਿਸਾਈਲਾਂ ਦੇ ਜਿਹੜੇ ਸ਼ੈੱਲ ਵੀ ਮਿਲੇ ਨੇ, ਲੇਕਿਨ ਭਾਰਤੀ ਫੋਰਸਿਸ ਦੇ ਵੱਲੋਂ, ਇੰਡੀਅਨ ਫੋਰਸਿਸ ਦੇ ਵੱਲੋਂ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਈ ਜਗ੍ਹਾ ਤੇ ਫੁੱਲ Blackout ਦਾ ਜਿਹੜਾ ਉਹ ਆਰਡਰ ਦਿੱਤਾ ਗਿਆ ਹੈ, ਨੋਟਿਸ ਜਿਹੜਾ ਜਾਰੀ ਹੋ ਗਿਆ। ਇਸੇ ਨਾਲ ਵੱਡੀ ਖਬਰ ਤੁਹਾਡੇ ਸਾਂਝੀ ਕਰ ਰਿਹਾ ਕਿ ਜੈਸਲਮੇਰ ਪ੍ਰਸ਼ਾਸਨ ਦੇ ਵੱਲੋਂ ਹੁਣ ਜੈਸਲਮੇਰ ਦੇ ਵਿੱਚ 5 ਵਜੇ ਤੋਂ ਬਾਅਦ ਬਾਜ਼ਾਰ ਬੰਦ ਕਰਨ ਦੇ ਹੁਕਮ ਜਾਰੀ ਹੋ ਗਏ ਨੇ, ਤਾਂ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ Blackout ਦੇ ਹੁਕਮ ਜਿਹੜੇ ਜਾਰੀ ਹੋ ਗਏ ਨੇ। ਸੋ ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਸ ਸਮੇਂ ਐਲਾਨ ਜੋ ਸਾਹਮਣੇ ਆ ਗਿਆ ਹੈ ਕਿ ਹੁਣ ਬਾਜ਼ਾਰ ਜਿਹੜੇ ਨੇ ਸ਼ਾਮ 5 ਵਜੇ ਬੰਦ ਕੀਤੇ ਜਾਣਗੇ ਤੇ ਉਸ ਤੋਂ ਬਾਅਦ 6 ਵਜੇ ਤੋਂ ਲੈ ਕੇ, ਯਾਨੀ ਕਿ 5 ਵਜੇ ਬਾਜ਼ਾਰ ਬੰਦ ਹੋਣ ਦਾ ਐਲਾਨ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਰਾ Blackout, ਯਾਨੀ ਕਿ 12 ਘੰਟੇ ਦਾ Blackout ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। 5 ਵਜੇ ਤੋਂ ਬਾਅਦ ਬਾਜ਼ਾਰ ਬੰਦ ਹੋਣਗੇ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜਿਹੜਾ Blackout ਦਾ ਨੋਟਿਸ ਜਾਰੀ ਹੋ ਗਿਆ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਸਾਂਝੀ ਕਰ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੀਤੀ ਰਾਤ, ਯਾਨੀ ਕਿ ਜੇਕਰ ਕੱਲ ਰਾਤ ਦੀ ਗੱਲ ਕਰ ਲਈਏ, ਕੱਲ ਰਾਤ ਪਾਕਿਸਤਾਨ ਦੇ ਵੱਲੋਂ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮਿਸਾਈਲ ਤੇ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਦੇ ਵਿੱਚ ਪਠਾਨਕੋਟ, ਜੰਮੂ, ਉਧਮਪੁਰ ਹੋ ਗਿਆ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਸੀ, ਲੇਕਿਨ ਸਾਡੀ ਭਾਰਤੀ ਸੈਨਾ ਦੇ ਵੱਲੋਂ, ਭਾਰਤੀ ਫੋਰਸਿਸ ਦੇ ਵੱਲੋਂ ਉਹਨਾਂ ਦੇ ਇਹਨਾਂ ਸਾਰੇ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ ਸੀਗਾ। ਲੇਕਿਨ ਇਸੇ ਦੇ ਚੱਲਦੇ ਹੁਣ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਜੈਸਲਮੇਰ ਪ੍ਰਸ਼ਾਸਨ ਦੇ ਵੱਲੋਂ ਕਿ ਜੈਸਲਮੇਰ ਦੇ ਵਿੱਚ 5 ਵਜੇ ਤੋਂ ਬਾਅਦ ਬਾਜ਼ਾਰ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣਗੇ ਤੇ 6 ਵਜੇ ਤੋਂ ਲੈ ਕੇ, ਯਾਨੀ ਕਿ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ Blackout ਦਾ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਨਾਲ ਦੀ ਨਾਲ ਜਿੰਨੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ, ਕਿਉਂਕਿ ਬੀਤੀ ਰਾਤ ਵੀ Blackout ਕੀਤਾ ਗਿਆ ਸੀਗਾ। ਭਾਰਤ ਦੇ ਕਈ ਸੂਬਿਆਂ ਦੇ ਵਿੱਚ ਅਚਨਚੇਤ ਇੱਕ ਆਰਡਰ ਆਉਂਦਾ ਹੈ ਡਿਪਟੀ ਕਮਿਸ਼ਨਰ, ਜਿੰਨੇ ਵੀ ਸ਼ਹਿਰਾਂ ਦੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਆਉਂਦਾ ਹੈ, ਕਿਉਂਕਿ ਜਦੋਂ ਬੀਤੀ ਰਾਤ ਇੱਕ ਅਚਨਚੇਤ ਹਮਲਾ ਕਹਿ ਲਓ ਕਿ ਪਾਕਿਸਤਾਨ ਦੇ ਵੱਲੋਂ ਕੀਤਾ ਜਾਂਦਾ ਹੈ, ਡਰੋਨ ਮਿਸਾਈਲਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਕਈ ਜਗ੍ਹਾ ਤੇ ਮਿਸਾਈਲਾਂ ਦੇ ਜਿਹੜੇ ਸ਼ੈੱਲ ਵੀ ਮਿਲੇ ਨੇ, ਲੇਕਿਨ ਭਾਰਤੀ ਫੋਰਸਿਸ ਦੇ ਵੱਲੋਂ, ਇੰਡੀਅਨ ਫੋਰਸਿਸ ਦੇ ਵੱਲੋਂ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਕਈ ਜਗ੍ਹਾ ਤੇ ਫੁੱਲ Blackout ਦਾ ਜਿਹੜਾ ਉਹ ਆਰਡਰ ਦਿੱਤਾ ਗਿਆ ਹੈ, ਨੋਟਿਸ ਜਿਹੜਾ ਜਾਰੀ ਹੋ ਗਿਆ। ਇਸੇ ਨਾਲ ਵੱਡੀ ਖਬਰ ਤੁਹਾਡੇ ਸਾਂਝੀ ਕਰ ਰਿਹਾ ਕਿ ਜੈਸਲਮੇਰ ਪ੍ਰਸ਼ਾਸਨ ਦੇ ਵੱਲੋਂ ਹੁਣ ਜੈਸਲਮੇਰ ਦੇ ਵਿੱਚ 5 ਵਜੇ ਤੋਂ ਬਾਅਦ ਬਾਜ਼ਾਰ ਬੰਦ ਕਰਨ ਦੇ ਹੁਕਮ ਜਾਰੀ ਹੋ ਗਏ ਨੇ, ਤਾਂ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ Blackout ਦੇ ਹੁਕਮ ਜਿਹੜੇ ਜਾਰੀ ਹੋ ਗਏ ਨੇ। ਸੋ ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਸ ਸਮੇਂ ਐਲਾਨ ਜੋ ਸਾਹਮਣੇ ਆ ਗਿਆ ਹੈ ਕਿ ਹੁਣ ਬਾਜ਼ਾਰ ਜਿਹੜੇ ਨੇ ਸ਼ਾਮ 5 ਵਜੇ ਬੰਦ ਕੀਤੇ ਜਾਣਗੇ ਤੇ ਉਸ ਤੋਂ ਬਾਅਦ 6 ਵਜੇ ਤੋਂ ਲੈ ਕੇ, ਯਾਨੀ ਕਿ 5 ਵਜੇ ਬਾਜ਼ਾਰ ਬੰਦ ਹੋਣ ਦਾ ਐਲਾਨ ਕਰ ਦਿੱਤਾ ਗਿਆ ਹੈ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਪੂਰਾ Blackout, ਯਾਨੀ ਕਿ 12 ਘੰਟੇ ਦਾ Blackout ਦਾ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। 5 ਵਜੇ ਤੋਂ ਬਾਅਦ ਬਾਜ਼ਾਰ ਬੰਦ ਹੋਣਗੇ ਤੇ ਉਸ ਤੋਂ ਬਾਅਦ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜਿਹੜਾ Blackout ਦਾ ਨੋਟਿਸ ਜਾਰੀ ਹੋ ਗਿਆ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਸਾਂਝੀ ਕਰ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੀਤੀ ਰਾਤ, ਯਾਨੀ ਕਿ ਜੇਕਰ ਕੱਲ ਰਾਤ ਦੀ ਗੱਲ ਕਰ ਲਈਏ, ਕੱਲ ਰਾਤ ਪਾਕਿਸਤਾਨ ਦੇ ਵੱਲੋਂ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮਿਸਾਈਲ ਤੇ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਦੇ ਵਿੱਚ ਪਠਾਨਕੋਟ, ਜੰਮੂ, ਉਧਮਪੁਰ ਹੋ ਗਿਆ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਡਰੋਨ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਸੀ, ਲੇਕਿਨ ਸਾਡੀ ਭਾਰਤੀ ਸੈਨਾ ਦੇ ਵੱਲੋਂ, ਭਾਰਤੀ ਫੋਰਸਿਸ ਦੇ ਵੱਲੋਂ ਉਹਨਾਂ ਦੇ ਇਹਨਾਂ ਸਾਰੇ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ ਸੀਗਾ। ਲੇਕਿਨ ਇਸੇ ਦੇ ਚੱਲਦੇ ਹੁਣ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਜੈਸਲਮੇਰ ਪ੍ਰਸ਼ਾਸਨ ਦੇ ਵੱਲੋਂ ਕਿ ਜੈਸਲਮੇਰ ਦੇ ਵਿੱਚ 5 ਵਜੇ ਤੋਂ ਬਾਅਦ ਬਾਜ਼ਾਰ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣਗੇ ਤੇ 6 ਵਜੇ ਤੋਂ ਲੈ ਕੇ, ਯਾਨੀ ਕਿ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ Blackout ਦਾ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਸਮੇਂ ਦੀ ਵੱਡੀ ਖਬਰ ਹੈ, ਨਾਲ ਦੀ ਨਾਲ ਜਿੰਨੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ, ਕਿਉਂਕਿ ਬੀਤੀ ਰਾਤ ਵੀ Blackout ਕੀਤਾ ਗਿਆ ਸੀਗਾ। ਭਾਰਤ ਦੇ ਕਈ ਸੂਬਿਆਂ ਦੇ ਵਿੱਚ।